ਕਹਿਣਾ ਚਾਹਨਾ ਜੋ ਹਾਲਾਤ ਨੇ ਪੰਜਾਬ ਦੇ ਕਿਸੇ ਆਦਮੀ ਦੀ ਕਿਸੇ ਆਦਮੀ ਦੀ ਮੁੱਖ ਮੰਤਰੀ ਦੀ ਵੀ ਜ਼ਿੰਦਗੀ ਮੈਂ ਮਹਫੂਜ਼ ਨਹੀਂ ਸਮਝਦਾ ਜੇ ਮੁੱਖ ਮੰਤਰੀ ਪੰਜਾਬ ਦਾ 15 ਅਗਸਤ ਵਾਲੇ ਦਿਨ ਪੰਜਾਬ ਦੇ ਵਿੱਚ ਇੱਕ ਬੁਲੇਟ ਪ੍ਰੂਫ ਕੈਬਨ ਦੇ ਵਿੱਚੋਂ ਬੋਲੇ ਉਹਦਾ ਮਤਲਬ ਹੈ ਕਿ ਇੱਥੇ ਕੋਈ ਵੀ ਸੀ ਇੱਕ ਨਮੂਨਾ ਜਿਹੜਾ ਪੇਸ਼ ਕੀਤਾ ਭਗਵੰਤ ਨੇ ਬੁਲੇਟ ਪ੍ਰੂਫ ਸ਼ੀਸ਼ੇ ਤੋਂ ਪਿੱਛੇ ਇੱਕ ਮੋਰਚੇ 'ਚੋਂ ਬੋਲਣ ਦਾ ਉਹਦਾ ਮਤਲਬ ਹੈ ਕਿ ਆਜ਼ਾਦਾਨਾ ਪੰਜਾਬ ਤੋਂ ਇੱਕ ਮੋਰਚੇ ਚਲਾ ਗਿਆ ਇਹ ਹੁਣ ਇਸ ਮੋਰਚੇ ਦੇ ਵਿੱਚ ਹੌਲੀ ਹੌਲੀ ਥੱਲੇ ਜਾਂਦੇ ਰਹੇ ਅਜੇ ਸ਼ੀਸ਼ਿਆਂ 'ਚੋਂ ਨਜ਼ਰ ਆਇਆ ਫਿਰ ਅੰਡਰਗਰਾਉਂਡ ਜਿਹੜੇ ਬਣ ਗਏ ਬੰਕਰ ਉਹਨਾਂ ਵਿੱਚੋਂ ਇਹਦੀ ਆਵਾਜ਼ ਆਇਆ ਕਰੇਗੀ ਅੱਜ ਤੋਂ 6 ਮਹੀਨੇ ਤੋਂ ਬਾਅਦ ਇਹ ਸਭ ਬੰਕਰ ਤੋਂ ਅੰਡਰਗਰਾਉਂਡ ਬੰਕਰ ਜਾਏਗਾ ਤੁਹਾਨੂੰ ਬਾਹਰੋਂ ਇੱਕ ਮਾਈਕ ਦੇ ਜ਼ਰੀਏ ਆਵਾਜ਼ ਆਏਗੀ ਤੇ ਚੀਬਸਟ ਵਿੱਚ ਹੋਏ ਕਿਸੇ ਦੀ ਜਾਇਦਾਦ ਸੁਰੱਖਿਅਤ ਨਹੀਂ ਕੋਈ ਨਵੀਂ ਇਨਵੈਸਟਮੈਂਟ ਨਹੀਂ ਆ ਰਹੀ ਸਕੂਲਾਂ ਦਾ ਤੁਸੀਂ ਵੇਖ ਲਿਆ ਜਿਨ੍ਹਾਂ ਨੇ ਇੰਗਲਿਸ਼ ਪੜ੍ਹੀ ਨਹੀਂ ਪੜ੍ਹਾਈ ਨਹੀਂ ਉਹਨਾਂ ਨੂੰ ਇੰਗਲਿਸ਼ ਟੀਚਰਜ਼ ਤਕੀਆਂ ਦੇ ਦਿੱਤੀਆਂ ਹੈਲਥ ਸਿਸਟਮ ਟੋਟਲੀ ਕਲੈਪਸ ਕਰ ਗਿਆ ਕੇਜਰੀਵਾਲ ਨੇ ਇਹ ਗੱਲ ਕਹੀ ਸੀ ਮੈਂ 1 ਰੁਪਿਆ ਵੀ ਪੰਜਾਬ ਦੇ ਸਰਕਾਰ ਕਰਜ਼ਾ ਨਹੀਂ ਚਾੜੂ ਕਿਉਂਕਿ ਮੈਨੂੰ ਪਤਾ ਪੈਸੇ ਕਿੱਥੋਂ ਲੈਣੇ 20000 ਕਰੋੜ ਰੁਪਈਆ ਮੈਂ ਮਾਈਨਿੰਗ ਚੋਂ ਲਿਆਉਂ 1 ਰੁਪਿਆ ਨਹੀਂ ਆ ਰਿਹਾ 34000 34000 ਕਰੋੜ ਰੁਪਈਆ ਜਿਹੜਾ ਪੰਜਾਬ ਦਾ ਹਰ ਸਾਲ ਦਾ ਬਜਟ ਹੈ ਉਹਦੇ ਚ ਕੇਜਰੀਵਾਲ ਮੁਤਾਬਕ ਰਿਸ਼ਵਤ ਚਲਦੀ ਹੈ 40% ਕਮਿਸ਼ਨ ਹੈ ਕਹਿੰਦਾ ਜੇ 40 ਛੱਡ ਲਓ ਮੈਂ 20 ਵੀ ਲੈ ਆਵਾਂ ਤੇ 34000 ਕਰੋੜ ਰੁਪਇਆ ਉਹ ਆ ਗਿਆ ਤੇ 54000 ਕਰੋੜ ਰੁਪਇਆ ਤੇ ਮੇਰੇ ਕੋਲ ਬਕਾਇਆ ਪਿਆ ਤੇ 20000 ਕਰੋੜ ਠੀਕ ਇਹ ਕਹਿੰਦਾ ਹੋਏ ਤੇ ਮੈਨੂੰ ਕੋਈ ਪੈਸਾ ਲਿਆ ਇਹ ਉਹਦੀ ਕਮਿਟਮੈਂਟ ਹੈ ਸੋਸ਼ਲ ਮੀਡੀਆ ਤੇ ਤੁਸੀਂ ਵੇਖ ਸਕਦੇ ਹੋ ਇਲੈਕਸ਼ਨੋਂ ਪਹਿਲੇ ਕਿ ਮੈਂ 5 ਸਾਲ ਚ 260000 ਕਰੋੜ ਦਾ 75 ਸਾਲਾਂ ਦਾ ਕਰਜ਼ਾ ਬਿਲਕੁਲ ਖਤਮ ਕਰ ਦੂੰਗਾ ਮੈਂ ਦੱਸਣਾ ਚਾਹੁੰਦਾ ਪੰਜਾਬ ਵਾਸੀਆਂ ਨੂੰ 130000 ਦਾ ਕਰਜ਼ਾ ਇਹਨਾਂ ਨੇ ਢਾਈਆਂ ਸਾਲਾਂ ਚਾਰ ਇੱਕ ਲੱਖ 30000 ਕੋ 10000 ਕਰੋੜ ਵੀ ਹੁਣ ਮੰਗ ਕੀਤੀ ਸੈਂਟਰ ਗਵਰਨਮੈਂਟ ਇਹਦੀ ਜੀ ਬਾਹਰ ਨਿਕਲੀ ਝੋਲੀ ਅੱਡ ਕੇ ਲਮਾ ਪਿਆ ਉੱਥੇ ਭਾਜੀਪੀ ਦੀ ਸਰਕਾਰ ਦੇ ਸਾਹਮਣੇ ਭਗਵੰਤ ਤਾਂ ਹੀ ਦਿੱਲੀ ਗਿਆ ਕੇਜਰੀਵਾਲ ਨੂੰ ਮਿਲਣ ਨਹੀਂ ਗਿਆ ਕੋਡਾ ਹੋਇਆ ਪਿਆ ਉੱਥੇ ਬਕਾਇਦਾ ਤੌਰ ਉਹਨਾਂ ਨੂੰ ਇਹ ਹੀ ਗੱਲ ਕਹੀ ਹੈ ਕਿ 10000 ਕਰੋੜ ਰੁਪਇਆ ਮੈਨੂੰ ਹੋਰ ਦਿੱਤਾ। ਉਹ ਕਹਿੰਦੇ ਨੇ ਕਿ ਸਾਲ ਦੇ ਜਿੰਨੇ ਪੈਸੇ ਤੁਹਾਨੂੰ ਦਿੱਤੇ ਜਾ ਸਕਦੇ ਉਹ ਕੋਟਾ ਤੁਹਾਡਾ ਓਵਰ ਹੋ ਗਿਆ। ਤੇ ਮੈਨੂੰ ਜੋ ਲੱਗਦਾ ਅਗਲੇ ਮਹੀਨੇ ਤੱਕ ਸਰਕਾਰੀ ਮਲਾਜ਼ਮਾਂ ਨੂੰ ਤੇ ਪੈਨਸ਼ਨਰਜ਼ ਨੂੰ ਨਾ ਤਨਖਾਹ ਮਿਲੀ ਹੈ ਤੇ ਪੈਨਸ਼ਨਰਜ਼ ਨੂੰ ਪੈਨਸ਼ਨ ਨਹੀਂ ਮਿਲੇ। ਹਾਂ ਕਾਰ ਪੰਜਾਬ ਚ ਮੱਚ ਗਈ ਹੈ। ਹਰ ਮੋੜ ਦੇ ਵਿੱਚ ਤੁਸੀਂ ਕਿਸੇ ਪੰਜਾਬ ਦੇ ਮੇਨ ਹਾਈਵੇ ਤੇ ਹੋ ਜੋ ਕਦੇ ਟੀਚਰ ਬੈਠੇ ਕਦੇ ਡਾਕਟਰਸ ਬੈਠੇ ਨੇ ਕਦੇ ਇੰਜੀਨੀਅਰਸ ਬੈਠੇ ਨੇ। ਉਹ ਹਰ ਵਰਗ ਇਹਨਾਂ ਦੇ ਕੰਪਲੀਟਲੀ ਉਲਟ ਹੈ ਫਰਾਡ ਬੇਕੋ ਜਿਹੜੀ ਪਾਰਟੀ ਤੇ ਜਿਹੜਾ ਲੀਡਰ ਭਗਵੰਤ ਵਰਗਾ ਨੌਜਵਾਨ ਭੈਣਾ ਨੂੰ ਮਾਵਾਂ ਨੂੰ ਝੂਠ ਬੋਲਦਾ ਕਿ 1000 ਰੁਪਿਆ ਤੁਹਾਨੂੰ ਅਸੀਂ ਪਹਿਲੀ ਤਰੀਕ ਨੂੰ ਇੱਕ ਮਦਦ ਵਜੋਂ ਤੁਹਾਨੂੰ 1000 ਰੁਪਿਆ ਹਰ ਅਕਾਊਂਟ ਚ ਪਾਵਾਂਗੇ ਜਿੰਨੀ ਵੀ 18 ਸਾਲ ਤੋਂ ਉੱਤੇ ਸਾਡੀਆਂ ਭੈਣਾਂ 22 ਸਾਲ ਗੁਜ਼ਰਨ ਤੋਂ ਬਾਅਦ ਵੀ 1 ਰੁਪਿਆ ਕਦੀ ਨਹੀਂ ਆਇਆ ਕਿਸੇ ਪਿੰਡ ਚ ਕਿਸੇ ਸ਼ਹਿਰ ਚ 1 ਰੁਪਿਆ ਡਵੈਲਪਮੈਂਟ ਦਾ ਨਹੀਂ ਆਇਆ ਜੇ ਡਿਵੈਲਪਮੈਂਟ ਹੋ ਰਹੀ ਹੈ ਤਾਂ ਮਹਾਰਾਜਾ ਸਤੋਜ ਤੇ ਇਹਦੇ ਨਾਲ ਆ ਜਿਹੜਾ 35 ਚਾਲੀਆਂ ਦਾ ਟੋਲਾ ਇਹਦੇ ਕੋਲ ਜਾਂ ਇਹਨਾਂ ਦੇ ਜਿਹੜੇ 92 ਐਮਐਲਏ ਜਿਹੜੇ ਹੁਰ ਹੁਰਲ ਕਰਦੇ ਫਿਰਦੇ ਨੇ ਪੰਜਾਬ ਦੇ ਪਿੰਡਾਂ ਦੇ ਵਿੱਚ ਲੋਕਾਂ ਦੀਆਂ ਜੇਬਾਂ ਵਿੱਚ ਹੱਥ ਪਾਏ ਨੇ ਥਾਣੇ ਇੱਕੋ ਦਮ ਤੁਸੀਂ ਵੇਖੋ ਨਲਾਮ ਹੋ ਚੁੱਕੇ ਨੇ ਤਹਿਸੀਲਾ ਨਲਾਮ ਹੋ ਚੁੱਕੀਆਂ ਨੇ ਹੁਣੇ ਹੀ ਪੈਟਰੋਲ ਤੇ ਡੀਜ਼ਲ ਤੇ ਤੀਜੀ ਚੌਥੀ ਵਾਰ ਟੈਕਸ ਵਧਾ ਦਿੰਦਾ ਤੇ ਹੈਰਾਨੀ ਦੀ ਗੱਲ ਹੈ ਕੋਈ ਪੰਜਾਬੀ ਆਨੇ ਦਾਰੇ ਸਾਰੇ ਜਾ ਕੇ ਮੋਹਲੀ ਵਾਲੇ ਜਾ ਕੇ ਕੋਈ ਇਥੋਂ 20 25 ਕਿਲੋਮੀਟਰ ਤੋਂ ਤੇਲ ਪਵੰਦਾ ਜਿਹੜੇ ਹਰਿਆਣਾ ਬਾਰਡਰ ਤੇ ਨੇ ਜਿਹੜੇ ਹਿਮਾਚਲ ਬਾਰਡਰ ਤੇ ਹਿਮਾਚਲ ਤੋਂ ਪਵੰਦੇ ਨੇ ਜਿਹੜੇ ਹਰਿਆਣੇ ਦੇ ਬਾਰਡਰ ਤੋਂ ਰਹਿੰਦੇ ਤੋਂ ਤੇਲ ਪਵੰਦ ਸਾਡਾ ਤੇ ਪੰਜਾਬ ਦਾ ਤੇ ਮੋਹਲੀ ਸੌਰੀ ਚੰਡੀਗੜ੍ਹ ਦੇ ਪੈਟਰੋਲ ਦਾ 6 ਰੁਪਏ ਲੀਟਰ ਵਿੱਚੇ ਫਰਕ ਡੀਜ਼ਲ ਦਾ ਫਰਕ ਡੀਏਪੀ ਨਕਲੀ ਡੀਏਪੀ ਆ ਨਹੀਂ ਰਹੀ ਤੇ ਨਕਲੀ ਆ ਰਹੀ ਅਰੇ ਹੀ ਸ਼ੈਲਰਾਂ ਦੇ ਵਿੱਚ ਅਜੇ ਮਾਲ ਪਿਆ ਕੋਈ ਸਪੈਸ਼ਲ ਮੂਵਮੈਂਟ ਨਹੀਂ ਹੋਈ ਸਾਡੀ ਉਧਰੋਂ ਝੋਨੇ ਦੀ ਫਸਲ ਆ ਜਾਣੀ ਹੈ ਝੋਨਾ ਲਾਣੂ ਜਿਹੜਾ ਕੋਈ ਨਹੀਂ ਇਹ ਹਹਾਕਾਰ ਮਚ ਰਹੀ ਹੈ ਇਹੀ ਕਾਰਨ ਹੈ ਕਿ ਅਸੀਂ ਬਿਲਕੁਲ ਅਣਜਾਣ ਲੋਕਾਂ ਦੇ ਚੁਟਕਲੇ ਸੁਣ ਕੇ ਉਹਨਾਂ ਦੇ ਹੱਥ 'ਚ ਰਾਜ ਦੇ ਦਿੱਤਾ ਤੇ ਇਹਨਾਂ ਨੂੰ ਹੁਣ ਪਤਾ ਨਹੀਂ ਕਿ ਰਾਜ ਕਰੀਏ ਕਿੱਸਾ ਮੈਂ ਸਰਦਾਰ ਇੱਕ ਲਾਅ ਐਂਡ ਆਰਡਰ ਦੀ ਗੱਲ ਕਰ ਰਹੇ ਹੋ ਕੱਲ ਪੰਜਾਬ ਪੁਲਿਸ ਵੱਲੋਂ ਇੱਕ ਉਪਲਬਧੀਆ ਜਿਹੜੀ ਹੋ ਗਿਨਾਈ ਗਈ ਹੈ ਚਾਹੇ ਉਹ ਐਨਡੀपीएस ਮਾਮਲੇ 'ਚ ਗ੍ਰਿਫਤਾਰੀਆਂ ਹੋਣ ਰਿਕਵਰੀਜ਼ ਹੋਣ ਗੈਂਗਸਟਰਾਂ ਨੂੰ ਫੜਨ ਦੀ ਗੱਲ ਕਰ ਲਈ ਹੈ ਵੈਪਨਸ ਦੀ ਰਿਕਵਰੀ ਇਹਦੀ ਗੱਲ ਸੁਣੋ ਮੁੱਖ ਮੰਤਰੀ ਦੀ ਆਪਣੀ ਫੋਟੋ ਲੱਗੀ ਕਿ ਜੋ ਕੋ ਚਾਹੀਦਾ ਅੰਦਰ ਹੀ ਆ ਜਾਓ ਤੁਸੀਂ ਕਹਿੰਦੇ ਹੋ ਡਰ ਗਿਆ ਨਹੀਂ ਤੁਸੀਂ ਦੱਸੋ ਤੁਸੀਂ ਇੱਥੇ ਪ੍ਰੈਸ ਦੇ ਭਰਾਓ ਟੈਲੀਫੋਨ ਦੇ ਉੱਤੇ ਡਰੱਗ ਅਵੇਲੇਬਲ ਹੈ ਕਿ ਨਹੀਂ ਹੋਮ ਡਿਲੀਵਰੀ ਮੈਂ ਕਈ ਛੋਤ ਤੱਕ ਤਾਂ ਹੁੰਦਾ ਸੀ ਨਾ ਕਿੱਥੋਂ ਦੀ ਤੁਸੀਂ ਗੱਲ ਕਰਦੇ ਹੋ ਨੌਜਵਾਨ ਬਾਜਵਾ ਸਾਹਿਬ ਦਿੱਲੀ ਦੇ ਵਿੱਚ ਮੁੱਖ ਮੰਤਰੀ ਚੇਂਜ ਕਰਤਾ ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ ਮੁੱਖ ਮੰਤਰੀ ਬਦਲ ਲਾ ਦਿੱਤਾ ਗਿਆ ਦੇਖੋ ਮੇਰਾ رائے ਦੇਣਾ ਫਰਜ਼ ਨਹੀਂ ਪੈਂਦਾ ਪਰ ਮੈਂ ਕੇਜਰੀਵਾਲ ਨੂੰ ਇਹ رائے ਜ਼ਰੂਰ ਦਊਂਗਾ ਇਹਨੂੰ ਵੀ ਤੋਰ ਦੇ ਚੰਗਾ ਰਹੇ ਜਿਸ ਤਰ੍ਹਾਂ ਆਪ ਉਥੋਂ ਗਿਆ ਨਾ ਇਹਨੂੰ ਵੀ ਤੋੜ ਦੇ ਇੱਥੇ ਵੀ ਕੋਈ ਚੰਗੀ ਜੀ ਔਰਤ ਲੱਭ ਦੇ ਉਹਨੂੰ ਬਣਾ ਦੇ ਇਹਨੂੰ ਤੋੜ ਦੇ ਉਥੇ ਤੂੰ ਤੁਰ ਗਿਆ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਅਦਰ ਇਹਨੂੰ ਦੇ ਦੇ ਦੀਵਾਲੀ ਮਨਾਣਗੇ ਲੋਕ ਦੇਖੋ ਮੈਂ ਦੇਖੋ ਗੱਲ ਹੀ ਕਹਿਣਾ ਚਾਹਨਾ ਜੋ ਹਾਲਾਤ ਨੇ ਪੰਜਾਬ ਦੇ ਕਿਸੇ ਆਦਮੀ ਦੀ ਕਿਸੇ ਆਦਮੀ ਦੀ ਮੁੱਖ ਮੰਤਰੀ ਦੀ ਵੀ ਜ਼ਿੰਦਗੀ ਮੈਂ ਮਹਿਫੂਜ਼ ਨਹੀਂ ਸਮਝਦਾ ਜੇ ਮੁੱਖ ਮੰਤਰੀ ਪੰਜਾਬ